ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਦਸਮ ਗ੍ਰੰਥ ਸਾਹਿਬ ਦੇ ਵਿੱਚੋਂ ਕਲਕੀ ਅਵਤਾਰ। ਸਾਧ ਸੰਗਤ ਜੀ, 24 ਅਵਤਾਰ ਬਾਣੀ ਦੇ ਵਿੱਚੋਂ ਜੋ ਅਖੀਰਲੇ ਅਵਤਾਰ ਹਨ, ਕਲਯੁਗ ਦੇ ਅੰਤਲੇ ਅਵਤਾਰ ਹੋਣ ਵਾਲੇ ਹਨ। ਆਓ ਦੇਖਦੇ ਹਾਂ ਅੱਗੇ ਮਹਾਰਾਜ ਫਰਮਾਨ ਕਰਦੇ ਹਨ ਕਿ ਅਸੀਂ ਉਪਾਸਕ ਹੈ, ਤਲਵਾਰ ਦੇ ਉਪਾਸਕ ਹਨ। ਕਹਿਣ ਤੋਂ ਭਾਵ ਕਿ ਸਾਧ ਸੰਗਤ ਜੀ, ਜੋ ਯੋਧੇ ਸੂਰਮੇ ਹਨ, ਉਹ ਤਲਵਾਰ ਦੀ, ਉਹ ਸ਼ਸਤਰਾਂ ਦੀ ਪੂਜਾ ਕਰਨ ਵਾਲੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਔਰ ਨਾਸਕ ਹੈ, ਅਤੇ ਵੈਰੀ ਨੂੰ ਨਾਸਕ ਹਨ। ਵੈਰੀ ਦੇ ਨਾਸਕ ਤੋਂ ਭਾਵ ਸਾਧ ਸੰਗਤ ਜੀ, ਵੈਰੀ ਨੂੰ ਖਤਮ ਕਰਨ ਵਾਲੇ ਹਨ, ਨਾਸ ਕਰਨ ਵਾਲੇ ਹਨ, ਜੜੋਂ ਮਾਰ ਮੁਕਾਉਣ ਵਾਲੇ ਹਨ ਵੈਰੀ ਨੂੰ। ਇਸ ਤਰ੍ਹਾਂ ਦੇ ਜੋ ਯੋਧੇ ਸੂਰਮੇ ਹਨ। ਅੱਗੇ ਮਹਾਰਾਜ ਫਰਮਾਨ ਕਰਦੇ ਹਨ ਕਿ ਔਰ ਘਾਇਕ ਹੈ, ਵੈਰੀ ਨੂੰ ਘਾਇਲ ਕਰਨ ਵਾਲੇ ਹਨ। ਘਾਇਲ ਤੋਂ ਭਾਵ ਸਾਧ ਸੰਗਤ ਜੀ, ਵੈਰੀ ਨੂੰ ਫੱਟੜ ਕਰਨ ਵਾਲੇ ਹਨ, ਵੈਰੀ ਨੂੰ ਸੱਟ ਲਾਉਣ ਵਾਲੇ ਹਨ, ਵੈਰੀ ਨੂੰ ਘਾਹ ਦੇਣ ਵਾਲੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸੁਖਦਾਇਕ ਹੈ, ਅਤੇ ਸਾਧ ਸੰਗਤ ਜੀ, ਜੋ ਪ੍ਰਜਾ ਹੈ, ਜੋ ਆਮ ਮਨੁੱਖਤਾ ਹੈ, ਆਮ ਜਨਤਾ ਹੈ, ਜੋ ਦੁਨੀਆਦਾਰੀ ਹੈ, ਜੋ ਕਿ ਪਾਪਾਂ ਦੇ ਵਿੱਚ ਫਸ ਚੁੱਕੀ ਆ, ਉਸ ਨੂੰ ਹੁਣ ਪਾਪ ਤੋਂ ਮੁਕਤ ਕਰਨ ਵਾਲੇ ਹਨ, ਸੁੱਖ ਦੇਣ ਵਾਲੇ ਹਨ। ਮਹਾਰਾਜ ਅੱਗੇ ਸਾਧ ਸੰਗਤ ਜੀ ਕਹਿੰਦੇ ਹਨ ਕਿ ਜਲ ਜੇਸ਼ਣ ਹੈ, ਕਮਲ ਫੁੱਲ ਵਰਗੀਆਂ ਅੱਖਾਂ ਵਾਲੇ ਹਨ। ਜਿਵੇਂ ਜਲ ਦੇ ਵਿੱਚ ਕਮਲ ਫੁੱਲ ਹੁੰਦਾ ਹੈ, ਉਸਦੇ ਪੱਤੇ ਹੁੰਦੇ ਹਨ, ਇਸ ਤਰ੍ਹਾਂ ਹੀ ਉਹਨਾਂ ਦੀਆਂ ਸਾਧ ਸੰਗਤ ਜੀ ਅੱਖਾਂ ਹਨ, ਕਮਲ ਫੁੱਲ ਵਰਗੀਆਂ ਅੱਖਾਂ ਵਾਲੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪ੍ਰਣ ਪੇਸ਼ਣ ਹੈ, ਪ੍ਰਣ ਨੂੰ ਪੂਰਾ ਕਰਨ ਵਾਲੇ ਹਨ। ਸਾਧ ਸੰਗਤ ਜੀ, ਜੋ ਵੀ ਉਹਨਾਂ ਨੇ ਵਾਅਦਾ ਕੀਤਾ ਹੈ, ਜੋ ਵੀ ਉਹਨਾਂ ਨੇ ਕੌਲ ਕਰਾਰ ਕੀਤੇ ਹਨ, ਉਸ ਨੂੰ ਪੂਰਾ ਕਰਨ ਵਾਲੇ ਹਨ, ਉਸ ਨੂੰ ਨਿਭਾਉਣ ਵਾਲੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਔਰ ਮਰਦਨ ਹੈ, ਮਰਦਨ ਹੁੰਦਾ ਹੈ ਮਿੱਧ ਦੇਣਾ, ਦੱਬ ਦੇਣਾ, ਦਬਾ ਦੇਣਾ, ਨੱਪ ਦੇਣਾ। ਇਸ ਤਰ੍ਹਾਂ ਉਹ ਵੈਰੀ ਨੂੰ ਮਿੱਧਣ ਵਾਲੇ ਹਨ, ਨੱਪਣ ਵਾਲੇ ਹਨ, ਵੈਰੀ ਨੂੰ ਗਾਹੁਣ ਵਾਲੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਮ੍ਰਿਤ ਕਰਦਨ ਹੈ, ਇਸ ਤਰ੍ਹਾਂ ਵੈਰੀ ਨੂੰ ਮਿੱਧ ਕੇ, ਨੱਪ ਕੇ ਸਾਧ ਸੰਗਤ ਜੀ ਮੁਰਦਾ ਕਰ ਦੇਣ ਵਾਲੇ ਹਨ, ਮਾਰ ਦੇਣ ਵਾਲੇ ਹਨ, ਖਤਮ ਕਰਨ ਵਾਲੇ ਹਨ। ਜੋ ਯੋਧੇ ਸੂਰਮੇ ਹਨ, ਜੋਸ਼ੀਲੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਧਰਨੀ ਧਰ ਹੈ, ਧਰਤੀ ਨੂੰ ਧਾਰਨ ਕਰਨ ਵਾਲੇ ਹਨ। ਕਹਿਣ ਤੋਂ ਭਾਵ ਹੈ ਕਿ ਧਰਤੀ ਨੂੰ ਧਾਰਨ ਵਾਲੇ ਹਨ, ਧਰਤੀ ਦੇ ਉੱਪਰ ਆਏ ਹਨ ਪਾਪਾਂ ਦਾ ਹੀ ਖਾਤਮਾ ਕਰਨ ਦੇ ਵਾਸਤੇ। ਸਾਧ ਸੰਗਤ ਜੀ, ਅੱਗੇ ਮਹਾਰਾਜ ਕਹਿੰਦੇ ਹਨ ਕਿ ਕਰਨੀ ਕਰਹਿ, ਕਰਨੀ ਦੇ ਕਰਨ ਵਾਲੇ ਹਨ। ਕਹਿਣ ਤੋਂ ਭਾਵ ਹੈ ਕਿ ਕਰਮ ਕਰਨ ਵਾਲੇ ਹਨ, ਕਰਨੀ ਕਰਨ ਵਾਲੇ ਹਨ, ਚੰਗੇ ਕਰਮ ਕਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਧਨ ਕਰਖਨ ਹੈ। ਧਨ ਕਰਖਨ ਤੋਂ ਭਾਵ ਹੈ ਸਾਧ ਸੰਗਤ ਜੀ ਧਨੁਸ਼ ਨੂੰ, ਜੋ ਤੀਰ ਦਾ ਕਮਾਨ ਹੈ ਉਸ ਨੂੰ ਖਿੱਚਣ ਵਾਲੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਰ ਬਰਖਣ ਹੈ ਅਤੇ ਤੀਰਾਂ ਦੀ ਵਰਖਾ ਕਰਨ ਵਾਲੇ ਹਨ। ਤੀਰਾਂ ਦਾ ਸਾਧ ਸੰਗਤ ਜੀ ਯੋਧੇ ਸੂਰਮੇ ਹਨ, ਮੀਂਹ ਵਰਾਉਣ ਵਾਲੇ ਹਨ। ਇਸ ਤਰ੍ਹਾਂ ਦੇ ਜੋ ਯੋਧੇ ਸੂਰਮੇ ਹਨ, ਜੰਗੇ ਮੈਦਾਨ 'ਚ ਡਟੇ ਹੋਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਛਟ ਸ਼ੈਲ ਪ੍ਰਭਾ ਅਤੇ ਕਲਕੀ ਅਵਤਾਰ ਜੀਆਂ ਦੀ ਸੁੰਦਰ ਜਵਾਨੀ ਦੀ ਪ੍ਰਭਾ ਚਮਕ ਰਹੀ ਹੈ। ਸਾਧ ਸੰਗਤ ਜੀ, ਇੱਥੇ ਕਲਕੀ ਅਵਤਾਰ ਜੀ ਦੀ ਸ਼ੋਭਾ ਕੀਤੀ ਜਾ ਰਹੀ ਹੈ। ਜਿਸ ਤਰ੍ਹਾਂ ਦੀ ਉਹਨਾਂ ਦੀ ਦਿੱਖ ਹੈ, ਜਿਸ ਤਰ੍ਹਾਂ ਦਾ ਉਹਨਾਂ ਦਾ ਪਹਿਰਾਵਾ ਹੈ ਤੇ ਜਿਸ ਤਰ੍ਹਾਂ ਦੇ ਉਹਨਾਂ ਦਾ ਵਿਹਾਰ ਹੈ, ਸੁੰਦਰ ਉਹਨਾਂ ਦੀ ਚਮਕ ਰਹੀ ਹੈ ਪ੍ਰਭਾ। ਪ੍ਰਭਾ ਭਾਵ ਕਹੀਏ ਸਾਧ ਸੰਗਤ ਜੀ ਪ੍ਰਕਾਸ਼ ਰੂਪ। ਅੱਗੇ ਮਹਾਰਾਜ ਕਹਿੰਦੇ ਹਨ ਕਿ ਲੱਖ ਚੰਦ ਲੱਭਾ, ਮਾਨੋ ਲੱਖਾਂ ਚੰਦਰਮੇ ਲੱਭ ਪਏ ਹੋਣ। ਸਾਧ ਸੰਗਤ ਜੀ, ਜਿਵੇਂ ਗਵਾਚੀ ਹੋਈ ਕੋਈ ਚੀਜ਼ ਲੱਭੀ ਹੋਵੇ, ਇਸ ਤਰ੍ਹਾਂ ਲੱਗਦਾ ਹੈ ਕਿ ਲੱਖਾਂ ਹੀ ਗਿਣਤੀ ਦੇ ਵਿੱਚ ਚੰਦਰਮਾ ਜੋ ਹਨ ਇਸ ਧਰਤੀ ਦੇ ਉੱਪਰ ਆ ਚੁੱਕੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸ਼ਬ ਸੋਹਤ ਹੈ। ਇਹੋ ਜਿਹੇ ਯੋਧੇ ਸੂਰਮੇ ਦੀ ਕਲਕੀ ਅਵਤਾਰ ਦੀਆਂ ਦੀ ਜੋ ਸ਼ੋਭਾ ਹੈ, ਉਹਨਾਂ ਦੀ ਜੋ ਛਵੀ ਹੈ, ਉਹਨਾਂ ਦੀ ਸਾਧ ਸੰਗਤ ਜੀ ਜੋ ਸੂਰਬੀਰਤਾ ਹੈ ਉਸ ਦੀ ਸ਼ੋਭਾ ਹੋ ਰਹੀ ਹੈ, ਹਰ ਪਾਸੇ ਹੋ ਰਹੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤ੍ਰਿ ਮੋਹਤ ਹੈ ਅਤੇ ਉਹ ਇਸਤਰੀਆਂ ਨੂੰ ਮੋਹਿਤ ਕਰ ਰਹੀ ਹੈ। ਸਾਧ ਸੰਗਤ ਜੀ, ਜਿਸ ਤਰ੍ਹਾਂ ਉਹਨਾਂ ਦੀ ਛਵੀ ਹੈ, ਜਿਸ ਤਰ੍ਹਾਂ ਦੀ ਉਹਨਾਂ ਦੀ ਸੁੰਦਰਤਾ ਹੈ, ਉਹਨਾਂ ਦਾ ਸਰੀਰ ਹੈ, ਉਹਨਾਂ ਦੇ ਹਾਵ ਭਾਵ ਨੇ, ਉਹ ਸਾਧ ਸੰਗਤ ਜੀ ਇਸਤਰੀਆਂ ਨੂੰ ਮੋਹਿਤ ਕਰ ਰਹੇ ਹਨ, ਆਕਰਸ਼ਿਤ ਕਰ ਰਹੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਅਰਨ ਬਰਨ, ਅਰਨ ਬਣਨ ਤੋਂ ਭਾਵ ਹੈ ਸਾਧ ਸੰਗਤ ਜੀ ਲਾਲ ਰੰਗ ਵਾਲਾ ਹੈ। ਤਰਨ ਤਰਨ, ਤਰਨ ਧਰਨ ਤੋਂ ਭਾਵ ਸਾਧ ਸੰਗਤ ਧਰਤੀ ਨੂੰ ਧਾਰਨ ਕਰਨ ਵਾਲਾ ਹੈ। ਧਰਤੀ ਦੇ ਉੱਪਰ ਉਹ ਵਿਸ਼ਨੂੰ ਜੀ ਅਵਤਾਰ ਧਾਰ ਕੇ ਜੋ ਆਏ ਹਨ, ਅਵਤਾਰੀ ਪੁਰਸ਼ ਸਾਧ ਸੰਗਤ ਜੀ ਧਰਤੀ ਦੇ ਉੱਪਰ ਜਿਨ੍ਹਾਂ ਨੇ ਜਨਮ ਧਾਰਿਆ ਹੈ। ਮਹਾਰਾਜ ਅੱਗੇ ਕਹਿੰਦੇ ਹਨ ਕਿ ਹਰ ਸੀ ਕਰ ਭਾ, ਸੂਰਜ ਦੀਆਂ ਕਿਰਨਾਂ ਵਰਗਾ ਤੇਜ ਹੈ। ਉਹਨਾਂ ਦਾ ਤੇਜ ਪ੍ਰਤਾਪ ਸਾਧ ਸੰਗਤ ਜੀ ਇੰਨਾ ਕੁ ਜ਼ਿਆਦਾ ਹੈ ਕਿ ਮਾਨੋ ਜਿਵੇਂ ਸੂਰਜ ਦੀਆਂ ਜੋ ਕਿਰਨਾਂ ਹੁੰਦੀਆਂ ਹਨ, ਉਹਨਾਂ ਦੇ ਵਾਂਗ ਹੀ ਸਾਧ ਸੰਗਤ ਜੀ ਉਹਨਾਂ ਦਾ ਜੋ ਤੇਜ ਪ੍ਰਤਾਪ ਉਹ ਦਿਖਾਈ ਦੇ ਰਿਹਾ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸੁਸ਼ੋਭੰਤ ਪ੍ਰਭਾ, ਉਸ ਦੀ ਸੁੰਦਰ ਪ੍ਰਭਾ ਸ਼ੋਭ ਰਹੀ ਹੈ। ਪ੍ਰਭਾ ਦੇ ਬਾਰੇ ਵਿੱਚ ਸਾਧ ਸੰਗਤ ਜੀ ਆਪ ਸਭ ਨੂੰ ਪਹਿਲਾਂ ਹੀ ਦੱਸਿਆ ਸੀ। ਪ੍ਰਭਾ ਤੋਂ ਭਾਵ ਕਹੀਏ ਕਿ ਪ੍ਰਕਾਸ਼, ਉਹਨਾਂ ਦਾ ਜੋ ਪ੍ਰਕਾਸ਼ ਹੈ ਉਹ ਬਹੁਤ ਸੁਸ਼ੋਭਿਤ ਹੈ ਅਤੇ ਸ਼ੋਭਾ ਦੇ ਰਿਹਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸ਼ਰਨਾਲਿਆ ਹੈ। ਸ਼ਰਨਾਲਿਆ ਤੋਂ ਭਾਵ ਹੈ ਸ਼ਰਨਾਗਤਾ ਦਾ ਆਸਰਾ ਹੈ। ਜੋ ਸਾਧ ਸੰਗਤ ਜੀ ਸ਼ਰਨ ਲੱਭਦੇ ਹਨ ਲੋਕੀ ਕਿ ਕਿਤੇ ਨਾ ਕਿਤੇ ਸਾਨੂੰ ਕੋਈ ਨਾ ਕੋਈ ਸਹਾਰਾ ਮਿਲ ਜਾਵੇ, ਤਾਂ ਉਹਨਾਂ ਬੇਸਹਾਰਿਆਂ ਦਾ ਵੀ ਸਹਾਰਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਰ ਘਾਲਿਆ ਹੈ। ਘਾਲਿਆ ਤੋਂ ਭਾਵ ਹੈ ਵੈਰੀ ਨੂੰ ਨਸ਼ਟ ਕਰਨ ਵਾਲਾ ਹੈ। ਸਾਧ ਸੰਗਤ ਜੀ ਜੋ ਕਲਕੀ ਅਵਤਾਰ ਜੀ ਹੋਏ ਹਨ, ਉਹ ਵੈਰੀ ਨੂੰ ਨਸ਼ਟ ਕਰਨ ਵਾਸਤੇ ਆਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸ਼ੈਲ ਕਨੇ ਬਹੁਤ ਸੁੰਦਰ ਸੂਰਮਾ ਹੈ। ਬਹੁਤ ਹੀ ਸਾਧ ਸੰਗਤ ਜੀ ਜੋ ਸੂਰਮਾ ਸੁੰਦਰ ਹੈ, ਪ੍ਰਭਾਵਸ਼ਾਲੀ ਹੈ, ਆਪਣਾ ਪ੍ਰਭਾਵ ਛੱਡ ਰਿਹਾ ਹੈ। ਇਸ ਤਰ੍ਹਾਂ ਉਹਨਾਂ ਦੀ ਸੁੰਦਰਤਾ ਸਾਹਮਣੇ ਆ ਰਹੀ ਹੈ। ਅੱਗੇ ਮਹਾਰਾਜ ਜੀ ਕਹਿੰਦੇ ਹਨ ਕਿ ਅਤ ਰੂਪ ਸਨੇ, ਬਹੁਤ ਸੁੰਦਰ ਰੂਪ ਨਾਲ ਯੁਕਤ ਹੈ। ਕਹਿਣ ਤੋਂ ਭਾਵ ਹੈ ਸਾਧ ਸੰਗਤ ਜੀ ਉਹਨਾਂ ਦੀ ਜੋ ਸੁੰਦਰਤਾ ਹੈ, ਉਹਨਾਂ ਦੀ ਜੋ ਛਵੀ ਹੈ, ਉਸ ਦੇ ਵਿੱਚ ਕੋਈ ਵੀ ਕਮੀ ਪੇਸ਼ੀ ਨਹੀਂ ਹੈ। ਬਹੁਤ ਹੀ ਸੁੰਦਰ ਢੰਗ ਦੇ ਨਾਲ ਉਹ ਵਿਚਰ ਰਹੇ ਹਨ, ਦਿਖਾਈ ਦੇ ਰਹੇ ਹਨ। ਅੱਗੇ ਮਹਾਰਾਜ ਜੀ ਕਹਿੰਦੇ ਹਨ ਕਿ ਹੱਥ ਹੈ ਅਤੇ ਮਨ ਨੂੰ ਮੋਹਦਾ ਹੈ। ਸਾਧ ਸੰਗਤ ਜੀ ਕਲਕੀ ਅਵਤਾਰ ਜੀਆਂ ਦਾ ਜੋ ਚਿਹਰਾ ਹੈ, ਜੋ ਸਵਰੂਪ ਹੈ, ਉਹ ਮਨ ਨੂੰ ਮੋਹਿਤ ਕਰਨ ਵਾਲਾ ਹੈ। ਮਹਾਰਾਜ ਅੱਗੇ ਕਹਿੰਦੇ ਹਨ ਕਿ ਛਬ ਸੋਹਤ ਹੈ, ਸੁੰਦਰਤਾ ਨਾਲ ਸ਼ੋਭਤਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਲ ਕਾਰਨ ਹੈ, ਕਲਯੁਗ ਦਾ ਕਾਰਨ ਸਰੂਪ ਹੈ। ਕਲਯੁਗ ਨੂੰ ਖਤਮ ਕਰਨ ਵਾਸਤੇ, ਨਸ਼ਟ ਕਰਨ ਵਾਸਤੇ ਕਲਯੁਗ ਦੇ ਵਿੱਚ ਅਵਤਾਰ ਧਾਰ ਕੇ ਅਵਤਾਰੀ ਪੁਰਸ਼ ਆਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਰੁਣਾਤਰ ਹੈ, ਕਰੁਣਾ ਨੂੰ ਧਾਰਨ ਕਰਨ ਵਾਲਾ ਹੈ। ਕਹਿਣ ਤੋਂ ਭਾਵ ਹੈ ਦਿਆਲੂ ਹੈ ਅਤੇ ਦਇਆਵਾਨ ਹੈ। ਮਹਾਰਾਜ ਅੱਗੇ ਕਹਿੰਦੇ ਹਨ ਕਿ ਅਤ ਰੂਪ ਸਨੇ, ਬਹੁਤ ਸੁੰਦਰ ਰੂਪ ਨਾਲ ਯੁਕਤ ਹੈ, ਭਰਿਆ ਹੋਇਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜਨ ਮੈਨ ਬਣੇ, ਇੰਜ ਪ੍ਰਤੀਤ ਹੁੰਦਾ ਹੈ ਮਾਨੋ ਕਾਮਦੇਵ ਹੀ ਬਣਿਆ ਹੋਇਆ ਹੋਵੇ। ਕਾਮਦੇਵ ਤੋਂ ਭਾਵ ਕਿ ਸਾਧ ਸੰਗਤ ਜੀ ਜਿਸ ਨੂੰ ਦੇਖ ਕੇ ਇਸ ਤਰ੍ਹਾਂ ਮੋਹਿਤ ਹੋਣ, ਜਿਸ ਦੇ ਵੱਲ ਇਸ ਤਰ੍ਹਾਂ ਲੁਭਾਇਤ ਹੋਣ, ਉਸ ਨੂੰ ਕਹਿੰਦੇ ਹਨ ਕਿ ਕਾਮਦੇਵ ਹੈ। ਤੇ ਕਾਮਦੇਵ ਦੇ ਵਾਂਗੂ ਸਾਧ ਸੰਗਤ ਜੀ ਮੋਹਿਤ ਕਰ ਰਿਹਾ ਹੈ ਹਰ ਇੱਕ ਨੂੰ। ਅੱਗੇ ਮਹਾਰਾਜ ਜੀ ਕਹਿੰਦੇ ਹਨ ਕਿ ਰਾਤ ਧਰੇ, ਬਹੁਤ ਕਾਤੀ ਸੁੰਦਰਤਾ ਧਾਰਨ ਕੀਤੇ ਹੋਏ ਹਨ। ਕਾਤੀ ਤੋਂ ਭਾਵ ਕਿ ਸਾਧ ਸੰਗਤ ਜੀ ਬਹੁਤ ਹੀ ਸੁੰਦਰ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਸ ਸੋਭ ਹਰੇ, ਚੰਦਰਮਾ ਦੀ ਸ਼ੋਭਾ ਨੂੰ ਹਰ ਰਿਹਾ ਹੈ। ਕਹਿਣ ਤੋਂ ਭਾਵ ਹੈ ਕਿ ਲੋਕੀ ਚੰਦਰਮਾ ਦੀ ਸ਼ੋਭਾ ਛੱਡ ਕੇ ਕਲਕੀ ਅਵਤਾਰ ਜੀਆਂ ਦੀ ਸ਼ੋਭਾ ਕਰ ਰਹੇ ਹਨ, ਚੰਦਰਮਾ ਦੇ ਵਾਂਗ ਹੀ, ਤੇ ਉਹ ਚੰਦਰਮਾ ਦੀ ਸ਼ੋਭਾ ਨੂੰ ਵੀ ਹਰ ਰਿਹਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਸਰਿਆ ਉਪਾਸਿਕ ਹੈ, ਅਤੇ ਕਲਕੀ ਅਵਤਾਰ ਜੀ ਜੋ ਹਨ ਉਹ ਤਲਵਾਰ ਦੇ ਉਪਾਸਕ ਹਨ। ਸਾਧ ਸੰਗਤ ਜੀ ਬਾਰ-ਬਾਰ ਗੁਰੂ ਮਹਾਰਾਜ ਜੀ ਦੱਸਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਰਨਾਸਕ ਹੈ, ਅਤੇ ਸਾਧ ਸੰਗਤ ਜੀ ਜੋ ਕਲਕੀ ਅਵਤਾਰ ਜੀ ਹਨ ਵੈਰੀਆਂ ਨੂੰ ਨਸ਼ਟ ਕਰਨ ਵਾਲੇ ਹਨ, ਜਿਨ੍ਹਾਂ ਨੇ ਅਵਤਾਰ ਧਾਰਿਆ ਹੋਇਆ ਹੈ ਤੇ ਵੈਰੀਆਂ ਨੂੰ ਨਸ਼ਟ ਕਰਨ ਵਾਲੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਵਰਦਾਇਕ ਹੈ, ਅਤੇ ਵਰ ਦੇਣ ਵਾਲੇ ਹਨ। ਕਹਿਣ ਤੋਂ ਭਾਵ ਹੈ ਕਿ ਲੋਕਾਂ ਨੂੰ ਜੋ ਵੀ ਸਾਧ ਸੰਗਤ ਜੀ ਧਰਮ ਦੇ ਰਾਹ ਤੇ ਭਜਨ ਬੰਦਗੀ ਕਰਨ ਵਾਲੇ ਹਨ, ਉਹਨਾਂ ਨੂੰ ਵਰ ਦੇਣ ਵਾਲੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪ੍ਰਭ ਪਾਇਕ ਹੈ, ਪ੍ਰਭੂ ਦਾ ਦੂਤ ਅਥਵਾ ਸੇਵਕ ਹੈ। ਸਾਧ ਸੰਗਤ ਜੀ ਜਿਸ ਨੂੰ ਪ੍ਰਭੂ ਨੇ, ਅਕਾਲ ਪੁਰਖ ਸੱਚੇ ਪਾਤਸ਼ਾਹ ਨੇ, ਨਿਰੰਕਾਰ ਨੇ ਜਿਸ ਨੂੰ ਆਪ ਇਸ ਧਰਤੀ ਦੇ ਉੱਪਰ ਜ਼ੁਲਮ ਦਾ ਖਾਤਮਾ ਕਰਨ ਵਾਸਤੇ, ਕਲਯੁਗ ਨੂੰ ਖਤਮ ਕਰਨ ਵਾਸਤੇ ਅਤੇ ਸਤਯੁਗ ਦਾ ਪਸਾਰਾ ਕਰਨ ਵਾਸਤੇ ਇਸ ਧਰਤੀ ਦੇ ਉੱਪਰ ਭੇਜਿਆ ਹੋਇਆ ਹੈ। ਇਸ ਤਰ੍ਹਾਂ ਕਲਕੀ ਅਵਤਾਰ ਜੀ ਹਨ। ਆਓ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦਿਆਂ ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮ ਦਾਨ ਬਖਸ਼ਣਾ। ਸਾਧ ਸੰਗਤ ਜੀ ਕਥਾ ਦਾ ਵਿਚਾਰ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਸੰਗਤ ਜੀ ਜਿਸ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।